ਅੱਜ ਇੰਨੀਆਂ ਇੰਨੀਆਂ ਪੜ੍ਹਾਈਆਂ ਕਰਕੇ ਵੀ ਨੌਕਰੀਆਂ ਨਹੀਂ ਮਿਲਦੀਆਂ। ਮੈਂ ਸੋਚਦਾ ਹੁੰਦਾ ਵੀ ਕਈ ਵਾਰੀ ਉਹਨਾਂ ਨੌਜਵਾਨਾਂ ਦੇ ਮਨ 'ਚ ਵੀ ਇਹੀ ਗੱਲ ਆਉਂਦੀ ਹੋਣੀ ਹੈ ਵੀ ਕਿਉਂ ਨਾ ਕੋਈ ਨਾ ਆਪਾਂ ਵੀ ਇਦਾਂ ਦੀ ਕੋਈ ਦੁਕਾਨ ਮਾੜੀ ਮੋਟੀ ਸ਼ੁਰੂ ਕਰ ਲਈਏ, ਆਉਣ ਵਾਲੇ ਸਮੇਂ 'ਚ ਵੱਡਾ ਸਾਰਾ ਡੇਰਾ ਬਣ ਜਾਏਗਾ। ਤੁਸੀਂ ਵੇਖੋ ਨਾ, ਅੱਜ ਕਈ ਤੁਸੀਂ ਇੰਟਰਨੈਟ ਉੱਤੇ ਕਦੀ ਵੇਖਿਓ, 10-10 ਸਾਲ ਦੇ ਬੱਚਿਆਂ ਦੀਆਂ ਫੋਟੋਆਂ ਪਈਆਂ ਹੁੰਦੀਆਂ ਇੰਟਰਨੈਟ ਉੱਤੇ, ਲਿਖਿਆ ਹੁੰਦਾ ਸੰਤ ਬਾਬਾ, ਅੱਗੇ ਉਹਦਾ ਨਾਮ। 10 ਸਾਲ ਦਾ ਬੱਚਾ ਨਿੱਕਾ ਜਿਹਾ, ਹਜੇ ਉਹਨੂੰ ਭਾਵੇਂ ABC ਵੀ ਪੂਰੀ ਨਾ ਆਉਂਦੀ ਹੋਵੇ, ਪਰ ਸੰਤ ਹੈ ਜੀ, ਬਾਬਾ ਹੈ ਜੀ, ਡਿਕਲੇਅਰ ਕਰ ਦਿੱਤਾ ਗਿਆ, ਦੁਕਾਨਦਾਰੀ ਚੱਲ ਪਈ ਉਹਦੇ ਨਾਂ ਦੇ ਉੱਤੇ। ਤਾਂ ਹੋ ਰਿਹਾ ਸਮਾਜ ਵਿੱਚ। ਹੁਣ ਕਈ ਲੋਕ ਆਖਦੇ ਨੇ ਜੀ ਗੁਰਬਾਣੀ ਦੇ ਵਿੱਚ ਕਿੱਥੇ ਲਿਖਿਆ ਹੈ ਵੀ ਬਾਬਿਆਂ ਦੇ ਪੈਰੀ ਹੱਥ ਨਹੀਂ ਲਾਉਣੇ? ਕਈ ਸਾਨੂੰ ਆਖਣਗੇ ਤੁਸੀਂ ਐਵੇਂ ਬੋਲਦੇ ਰਹਿੰਦੇ ਜੀ, ਕਿੱਥੇ ਲਿਖਿਆ ਵੀ ਪੈਰੀ ਹੱਥ ਨਹੀਂ ਲਾਉਣੇ? ਪੈਰੀ ਹੱਥ ਤੇ ਅਸੀਂ ਲਾ ਹੀ ਸਕਦੇ ਹਾਂ ਨਾ। ਹੁਣ ਆ ਪੜ੍ਹ ਲਓ ਪ੍ਰਮਾਣ ਜਿੱਥੇ ਗੁਰੂ ਸਾਹਿਬ ਨੇ ਆਖਿਆ, ਮਖੱਟੂ ਹੋਏ ਕੈ ਕੰਨ ਪੜਾਏ, ਫਕਰ ਕਰੇ ਹੋਰ ਜਾਤ ਗਵਾਏ, ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੈ ਮੂਲ ਨਾ ਲੱਗਿਐ ਪਾਏ। ਪਾਏ ਦਾ ਮਤਲਬ ਹੈ ਪੈਰ। ਤਾਂ ਕੈ ਮੂਲ ਨਾ ਲੱਗਿਐ, ਨਾ ਲੱਗਿਐ ਪਾਏ। ਕਹਿੰਦੇ ਮਤਾਂ ਕਿਤੇ ਇਹੋ ਜਿਹਿਆਂ ਦੇ ਪੈਰੀ ਪੈ ਜਾਇਓ। ਗੁਰੂ ਸਾਹਿਬ ਰੋਕ ਰਹੇ, ਸਾਡਾ ਸਮਾਜ ਉਸ ਪਾਸੇ ਨੂੰ ਤੁਰਿਆ ਹੋਇਆ। ਫਿਰ ਪ੍ਰਮਾਣ ਪੜਨਗੇ, ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਫਿਰ ਇਹ ਪ੍ਰਮਾਣ ਪੜ੍ਹ ਕੇ ਨਾ ਸਾਹਮਣੇ ਰੱਖਿਆ ਜਾਂਦਾ, ਵੇਖੋ ਜੀ ਗੁਰੂ ਸਾਹਿਬ ਤੇ ਆਖਦੇ ਪਏ ਨੇ ਕਿ ਜਿਹੜਾ ਗੁਰੂ ਦਾ ਸਿੱਖ ਦਿਸਦਾ ਹੈ ਨਾ ਉਹਦੇ ਪੈਰੀ ਪੈਣਾ ਚਾਹੀਦਾ। ਠੀਕ ਹੈ ਜੀ, ਇੱਕ ਮਿੰਟ ਲਈ ਮੰਨ ਲੈਂਦੇ ਆ ਵੀ ਇਹਦੇ ਆਹੀ ਅਰਥ ਨੇ। ਫਿਰ ਗੁਰੂ ਦਾ ਸਿੱਖ ਤੇ ਇੱਕ ਰਿਕਸ਼ੇ ਵਾਲਾ ਵੀ ਹੋ ਸਕਦਾ, ਉਹਦੇ ਪੈਰੀ ਪਿਆ ਕੋਈ ਅੱਜ ਤੱਕ? ਕਿਉਂ ਜੀ? ਹੋ ਸਕਦਾ ਨਾ, ਗੁਰੂ ਦਾ ਸਿੱਖ ਤੇ ਰਿਕਸ਼ੇ ਵਾਲਾ ਵੀ ਹੋ ਸਕਦਾ। ਗੁਰੂ ਦਾ ਸਿੱਖ ਤੇ ਉਹ ਵੀ ਹੋ ਸਕਦਾ ਜਿਹੜਾ ਸਬਜ਼ੀ ਵੇਚਦਾ ਹੋਵੇ ਗਲੀ ਦੇ ਵਿੱਚ, ਪਰ ਉਹਨੂੰ ਅੱਜ ਤੱਕ ਕਿਸੇ ਨੇ ਪੈਰੀ ਹੱਥ ਨਹੀਂ ਲਾਏ। ਗੁਰੂ ਦਾ ਸਿੱਖ ਤੇ ਉਹ ਵੀ ਹੋ ਸਕਦਾ ਜਿਹੜਾ ਰਿਕਸ਼ਾ ਚਲਾਉਂਦਾ ਏ, ਗੁਰੂ ਦਾ ਸਿੱਖ ਸਬਜ਼ੀ ਵੇਚਣ ਵਾਲਾ ਹੋ ਸਕਦਾ, ਗੁਰੂ ਦਾ ਸਿੱਖ ਕਿਸੇ ਦੁਕਾਨ ਉੱਤੇ ਕੰਮ ਕਰਦਾ ਹੋਵੇ, ਕੋਈ ਬਿਜ਼ਨਸ ਕਰਦਾ ਹੋਵੇ, ਕੋਈ ਨੌਕਰੀ ਕਰਦਾ ਹੋਵੇ, ਕੋਈ ਮੈਟਰੋ 'ਚ ਸਫ਼ਰ ਕਰਦਾ ਏ। ਜੇ ਤੇ ਇਹੀ ਗੱਲ ਹੈ ਨਾ, ਗੁਰੂ ਦੇ ਸਿੱਖ ਤੇ ਬਹੁਤ ਹੋ ਸਕਦੇ ਆ, ਫਿਰ ਤੇ ਬੰਦਾ ਪੈਰੀ ਹੱਥ ਲਾਉਂਦੇ ਰਹਿ ਜਾਏਗਾ। ਨਾਲੇ ਦੂਜੇ ਨੰਬਰ ਉੱਤੇ ਬਾਹਰੋਂ ਵੇਖ ਕੇ ਕਿਸੇ ਦੀ ਪਛਾਣ ਨਹੀਂ ਹੁੰਦੀ ਵੀ ਇਹ ਵਾਕਈ ਗੁਰੂ ਦਾ ਸਿੱਖ ਹੈ ਕਿ ਨਹੀਂ ਹੈ। ਇਕੱਲੇ ਸਰੂਪ ਦੀ ਗੱਲ ਤੇ ਨਹੀਂ ਨਾ, ਇੱਥੇ ਮਨ ਦੀ ਗੱਲ ਆਈ ਹੈ। ਇੱਥੇ ਉਸ ਨੂੰ ਆਖਿਆ ਸੀ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੈ ਭਾਣੇ ਵਿੱਚ ਆਵੇ। ਸਿੱਖ ਉਹ ਹੈ ਜਿਹੜਾ ਗੁਰੂ ਦੇ ਭਾਣੇ 'ਚ ਤੁਰਦਾ ਹੋਵੇ। ਹੁਣ ਅਸੀਂ ਕਿਸੇ ਅਣਜਾਣ ਬੰਦੇ ਨੂੰ ਵੇਖੀਏ, ਬਾਹਰੋਂ ਉਹਦਾ ਸਰੂਪ ਸਿੱਖੀ ਵਾਲਾ ਹੀ ਹੋਵੇ, ਪਰ ਸਾਨੂੰ ਅੰਦਰੋਂ ਨਹੀਂ ਪਤਾ ਵੀ ਉਹ ਸਿੱਖ ਹੈ ਮਨ ਕਰਕੇ ਜਾਂ ਨਹੀਂ। ਸਿੱਖ ਦੀ ਪਰਿਭਾਸ਼ਾ ਗੁਰੂ ਅਮਰਦਾਸ ਜੀ ਨੇ ਇਹੀ ਤੇ ਦਿੱਤੀ ਹੈ ਨਾ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜੀਉ ਮਨ ਕਰਕੇ, ਜੀਉ ਰਹੈ ਗੁਰ ਨਾਲੇ, ਗੁਰ ਕੈ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸੰਭਾਲੇ, ਆਪ ਛੱਡ ਸਦਾ ਰਹਿ ਪਰਣੈ, ਗੁਰ ਬਿਨ ਅਵਰ ਨਾ ਜਾਣੈ ਕੋਏ। ਹੁਣ ਸਾਨੂੰ ਥੋੜ੍ਹਾ ਨਾ ਪਤਾ ਹੈ ਵੀ ਇਹ ਗੁਰੂ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਜਾਣਦਾ, ਅਸੀਂ ਉਹਦੇ ਅੰਦਰ ਤੇ ਨਹੀਂ ਨਾ ਵੇਖ ਸਕਦੇ। ਇਹਦਾ ਮਤਲਬ ਕੀ ਹੋਇਆ ਫਿਰ? ਹੁਣ ਗੁਰੂ ਸਾਹਿਬ ਨੇ ਇਹ ਵੀ ਤੇ ਗੱਲ ਆਖ ਦਿੱਤੀ, ਜੋ ਦੀਸੈ ਗੁਰਸਿੱਖੜਾ, ਜਿਹੜਾ ਤੈਨੂੰ ਗੁਰੂ ਦਾ ਸਿੱਖ ਦਿਸਦਾ। ਉੱਥੇ ਗੁਰਸਿੱਖੜਾ ਦਾ ਮਤਲਬ ਪਤਾ ਕੀ ਹੈ? ਉੱਥੇ ਗੁਰਸਿੱਖੜਾ ਦਾ ਮਤਲਬ ਹੈ ਗੁਰੂ ਦੀ ਸਿੱਖਿਆ।
ਜਿਹੜੀ ਤੈਨੂੰ ਤੇਰੇ ਸਾਹਮਣੇ ਗੁਰੂ ਦੀ ਸਿੱਖਿਆ ਨਜ਼ਰ ਆਉਂਦੀ ਹੈ। ਹੁਣ ਦਿਸਣ ਦੀ ਜਦੋਂ ਗੱਲ ਆਈ ਨਾ ਬਾਣੀ ਵਿੱਚ, ਜਦੋਂ ਅੱਖਾਂ ਦੀ ਗੱਲ ਆਈ ਤੇ ਬਾਣੀ ਦਾ ਪ੍ਰਮਾਣ ਹੈ, ਗੁਰੂ ਸਾਹਿਬ ਨੇ ਆਖਿਆ, ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ। ਲੋਇਣ ਆਖਿਆ ਅੱਖਾਂ ਨੂੰ, ਤੇ ਅੱਖਾਂ ਤੋਂ ਜਾਂਦਾ ਇਹ ਵੇਖਿਆ। ਗੁਰਬਾਣੀ ਵਿੱਚ ਅੱਖਾਂ ਕਿਹਨੂੰ ਆਖਿਆ? ਸੁਰਤ ਨੂੰ। ਕਹਿੰਦੇ ਸੁਰਤ ਕਰਕੇ ਜਿਹੜੀ ਤੈਨੂੰ ਗੁਰੂ ਦੀ ਸਿੱਖਿਆ ਨਜ਼ਰ ਆ ਰਹੀ ਹੈ ਨਾ, ਜਿਹੜੀ ਤੂੰ ਉਹ ਸੁਰਤ ਕਰਕੇ ਜਿਸ ਸਿੱਖਿਆ ਉੱਤੇ ਤੂੰ ਫੋਕਸ ਕਰਦਾ ਪਿਆ, ਭਾਵ ਤੈਨੂੰ ਕਿਸੇ ਨੇ ਗੁਰਬਾਣੀ ਦੀ ਗੱਲ ਸਮਝਾਈ ਤੇ ਤੇਰੀ ਸੁਰਤ ਵਿੱਚ ਜਿਹੜੀ ਗੁਰੂ ਦੀ ਸਿੱਖਿਆ ਟਿਕ ਰਹੀ ਹੈ ਨਾ, ਤਿਸ ਨਿਵ ਨਿਵ ਲਾਗੋਂ ਪਾਏ ਜੀਓ, ਨਿਮਰਤਾ ਦੇ ਵਿੱਚ ਆ ਕੇ ਉਸ ਗੁਰੂ ਦੀ ਦੱਸੀ ਹੋਈ ਸਿੱਖਿਆ ਨੂੰ ਐਕਸੈਪਟ ਕਰ ਲੈ, ਆਪਣੇ ਜੀਵਨ ਦੇ ਅੰਦਰ ਵਸਾ ਲੈ। ਇਸ ਨੂੰ ਆਖਿਆ ਸੀ ਤਿਸ ਨਿਵ ਨਿਵ ਲਾਗੋਂ ਪਾਏ ਜੀਓ, ਭਾਵ ਗੁਰੂ ਦੀ ਸਿੱਖਿਆ ਦੇ ਪੈਰੀ ਹੱਥ ਲਾ, ਭਾਵ ਨਿਮਰਤਾ ਦੇ ਵਿੱਚ ਆ ਕੇ ਗੁਰੂ ਦੀ ਸਿੱਖਿਆ ਨੂੰ ਆਪਣੇ ਜੀਵਨ 'ਚ ਵਸਾ ਲੈ। ਪਰ ਇਹਨਾਂ ਪੰਕਤੀਆਂ ਦੇ ਗਲਤ ਅਰਥ ਕਰ ਕਰਕੇ, ਗਲਤ ਅਰਥ ਕਰ ਕਰਕੇ ਸਮਾਜ ਨੂੰ ਗੁੰਮਰਾਹ ਕੀਤਾ ਗਿਆ ਬਹੁਤਾਤ ਗਿਣਤੀ ਦੇ ਅੰਦਰ, ਜਦ ਕਿ ਗੁਰੂ ਸਾਹਿਬ ਬਕਾਇਦਾ ਰੋਕ ਰਹੇ। ਹੁਣ ਇਹ ਤਾਂ ਨਹੀਂ ਨਾ ਹੋ ਸਕਦਾ ਵੀ ਗੁਰੂ ਨਾਨਕ ਸਾਹਿਬ ਇੱਕ ਪ੍ਰਮਾਣ ਵਿੱਚ ਕੁਝ ਕਹਿ ਦੇਣ ਤੇ ਇੱਕ ਪ੍ਰਮਾਣ ਵਿੱਚ ਕੁਝ ਕਹਿ ਦੇਣ। ਬਾਣੀ ਦੇ ਵਿੱਚ ਐਸੀ ਗੱਲ ਕੋਈ ਨਹੀਂ ਹੈ। ਉਹ ਗੱਲ ਵੱਖਰੀ ਹੈ ਵੀ ਜਿਨ੍ਹਾਂ ਨੇ ਆਪਣੇ ਪੈਰੀ ਹੱਥ ਲਵਾਉਣੇ ਸੀ ਉਹਨਾਂ ਨੇ ਆਹ ਵਿਚਾਰ ਜਿਹੜੀ ਹੈ ਉਹ ਦਿੱਤੀ ਸਾਡੇ ਸਮਾਜ ਨੂੰ। ਹੁਣ ਗੁਰੂ ਸਾਹਿਬ ਜੀ ਆਖਦੇ ਨੇ, ਮਖੱਟੂ ਹੋਏ ਕੈ ਕੰਨ ਪੜਾਏ, ਫਕਰ ਕਰੇ ਹੋਰ ਜਾਤ ਗਵਾਏ, ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੈ ਮੂਲ ਨ ਲੱਗਿਐ ਪਾਏ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ।